ਪਿਆਰੀ ਸਾਧ ਸੰਗਤ ਜੀ, ਆਪਾਂ ਨੇ ਸਰਵਣ ਕੀਤਾ ਹੈ, ਜਿਵੇਂ ਕਿ ਚੰਦੂ ਹੰਕਾਰੀ ਦਾ ਬੇਟੀ ਦਾ ਰਿਸ਼ਤਾ ਪੰਜਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਸੰਗਤਾਂ ਦੇ ਕਹਿਣ ਤੇ ਵਾਪਸ ਕਰ ਦਿੱਤਾ ਤੇ ਚੰਦੂ ਨੇ ਆਪਣੇ ਗੁਰੂ ਜੀ ਤੇ ਗੁੱਸਾ ਕਿਵੇਂ ਕੱਢਿਆ, ਤੱਤੀਆਂ ਤਵੀਆਂ ਤੇ, ਤੱਤੀਆਂ ਲੋਆਂ ਤੇ ਬਿਠਾ ਕਰਕੇ। ਅੱਜ ਆਪਾਂ ਵਿਚਾਰ ਕਰਾਂਗੇ ਪੰਚਮ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਸ਼ਹੀਦ ਹੋਣ ਤੋਂ ਬਾਅਦ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਗੱਦੀ ਤੇ ਬਿਰਾਜਮਾਨ ਹੋਏ। ਸਤਿਗੁਰਾਂ ਦੀ ਵਧਦੀ ਹੋਈ ਸ਼ਕਤੀ ਨੂੰ ਦੇਖ ਕੇ ਚੰਦੂ ਘਬਰਾ ਗਿਆ। ਉਹਨੂੰ ਆਪਣਾ ਡਰ ਸਤਾਉਣ ਲੱਗਾ ਵੀ ਕਿਤੇ ਗੁਰੂ ਜੀ ਆਪਣੇ ਪਿਤਾ ਦਾ ਬਦਲਾ ਲੈਣ ਵਾਸਤੇ ਮੈਨੂੰ ਖਤਮ ਨਾ ਕਰ ਦੇਣ। ਉਹਨਾਂ ਨੇ ਆਪਣੀਆਂ ਕੋਝੀਆਂ ਚਾਲਾਂ ਚੱਲਦੇ ਹੋਏ ਜਹਾਂਗੀਰ ਦੇ ਰਾਹੀਂ ਛੇਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਨੂੰ ਦਿੱਲੀ ਬੁਲਾਉਣਾ ਕੀਤਾ। ਸਤਿਗੁਰ ਜੀ ਸੰਗਤਾਂ ਨਾਲ, ਮਾਤਾ ਜੀ ਨਾਲ, ਬਾਬਾ ਬੁੱਢਾ ਸਾਹਿਬ ਜੀ ਨਾਲ ਵਿਚਾਰਾਂ ਕਰਦੇ ਹੋਏ ਦਿੱਲੀ ਆਏ। ਦਿੱਲੀ ਆ ਕੇ ਜਹਾਂਗੀਰ ਨੂੰ ਮਿਲੇ। ਜਹਾਂਗੀਰ ਸਤਿਗੁਰਾਂ ਨੂੰ ਮਿਲ ਕੇ, ਗੁਰੂ ਹਰਗੋਬਿੰਦ ਪਾਤਸ਼ਾਹ ਨੂੰ ਮਿਲ ਕੇ ਬਹੁਤ ਹੀ ਪ੍ਰਸੰਨ ਹੋਇਆ। ਜਦ ਜਹਾਂਗੀਰ ਦੀ ਦੋਸਤੀ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਚੰਦੂ ਨੇ ਵਧਦੀ ਵੇਖੀ, ਤਾਂ ਉਹਨੇ ਇੱਕ ਹੋਰ ਕੋਝੀ ਚਾਲ ਚੱਲੀ, ਮਜੂਮੀਆ ਇੱਕ ਭੇਜਿਆ ਜਹਾਂਗੀਰ ਦੇ ਪਾਸ, ਜੋ ਮਜੂਮੇ ਰਾਹੀਂ ਸਤਿਗੁਰਾਂ ਨੂੰ ਗਵਾਲੀਅਰ ਦੇ ਕਿਲ੍ਹੇ ਵਿੱਚ ਭੇਜ ਦਿੱਤਾ। ਜਦ ਗਵਾਲੀਅਰ ਦੇ ਕਿਲ੍ਹੇ ਤੋਂ ਸਤਿਗੁਰੂ ਜੀ 52 ਰਾਜਿਆਂ ਸਮੇਤ ਵਾਪਸ ਦਿੱਲੀ ਪਰਤੇ, ਤਾਂ ਜਹਾਂਗੀਰ ਬਾਦਸ਼ਾਹ ਸਤਿਗੁਰਾਂ ਨੂੰ ਜੀ ਆਇਆਂ ਕਹਿਣ ਵਾਸਤੇ ਅੱਗੋਂ ਲੈਣ ਗਿਆ। ਸਤਿਗੁਰਾਂ ਨੂੰ ਜੀ ਆਖਿਆ, ਸਤਿਗੁਰੂ ਚੰਦੂ ਦੀ ਚੌਂਕੀ ਤੇ ਬਿਠਾਇਆ। ਸਤਿਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਆਪਣੇ ਪ੍ਰਮਾਤਮਾ ਦੇ ਲੀਨ ਮਾਲਾ ਫੇਰ ਰਹੇ ਸਨ। ਜਦ ਕਿ ਚਲਾਕੀ ਨਾਲ ਜਹਾਂਗੀਰ ਬਾਦਸ਼ਾਹ ਨੇ ਸਤਿਗੁਰਾਂ ਨੂੰ ਆਖਿਆ, ਮਹਾਰਾਜ, ਇਹ ਮਾਲਾ ਦਾ ਮਣਕਾ ਮੈਨੂੰ ਵੀ ਇੱਕ ਦੇ ਦਿਓ। ਛੇਵੇਂ ਪਾਤਸ਼ਾਹ ਨੇ ਕਿਹਾ, ਇਹ ਮਾਲਾ ਦਾ ਮਣਕਾ ਇੱਕ ਦਿੱਤਿਆਂ ਮਾਲਾ ਅਧੂਰੀ ਅਧੂਰੀ ਹੋ ਜਾਏਗੀ। ਸਾਡੇ ਗੁਰੂ ਪਿਤਾ ਨੇ ਦੋ ਮਾਲਾਂ ਬਣਵਾਈਆਂ ਸੀ, ਜੋ ਕਿ ਇੱਕ ਮਾਲਾ ਸਾਡੇ ਕੋਲ ਹੈ, ਦੂਸਰੀ ਮਾਲਾ ਚੰਦੂ ਦੇ ਘਰ ਹੈ, ਉਹ ਮੰਗਵਾ ਲਓ, ਚਾਹੇ ਪੂਰੀ ਮਾਲਾ ਲੈ ਲਿਓ, ਚਾਹੇ ਇਹ ਲੈ ਲਿਓ, ਚਾਹੇ ਉਹ ਲੈ ਲਿਓ। ਚੰਦੂ ਲਾਗੇ ਬੈਠਾ ਬਹੁਤ ਹੀ ਘਬਰਾਇਆ। ਉਸੇ ਵੇਲੇ ਕਹਿਣ ਲੱਗਾ ਜਹਾਂਗੀਰ ਨੂੰ, ਬਾਦਸ਼ਾਹ, ਮੈਨੂੰ ਨਹੀਂ ਪਤਾ, ਮੇਰੇ ਕੋਲ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਪਾਤਸ਼ਾਹ ਗਏ ਜ਼ਰੂਰ ਸਨ, ਪਰ ਉਸ ਤੋਂ ਬਾਅਦ ਉਹ ਸਿੱਖਾਂ ਨੂੰ ਪਤਾ ਹੈ, ਸਿੱਖਾਂ ਨੇ ਮਾਲਾ ਕਿੱਥੇ ਰੱਖੀ, ਕਿੱਥੇ ਨਹੀਂ। ਉਸੇ ਟਾਈਮ ਬਾਬਾ ਬਿਧੀ ਚੰਦ ਜੀ, ਜੋ ਹਰੀਦਾਸ ਦਰੋਗੇ ਨੂੰ ਚੰਦੂ ਨੇ ਚਿੱਠੀ ਭੇਜੀ ਸੀ ਵੀ ਗੁਰੂ ਹਰਗੋਬਿੰਦ ਪਾਤਸ਼ਾਹ ਮੇਰਾ ਵੈਰੀ ਆ, ਇਹਨਾਂ ਨੂੰ ਕਿਲ੍ਹੇ ਵਿੱਚ ਖਾਣੇ 'ਚ ਜ਼ਹਿਰ ਪਾ ਕੇ ਖਤਮ ਕਰ ਦਿਓ।
ਉਹ ਚੰਦੂ ਦੀ ਚਿੱਠੀ ਬਾਬਾ ਬਿਧੀ ਚੰਦ ਨੇ ਜਹਾਂਗੀਰ ਪਾਸ ਰੱਖ ਦਿੱਤੀ, ਸਾਹਮਣੇ ਰੱਖ ਦਿੱਤੀ। ਤੇ ਜਹਾਂਗੀਰ ਪਾਤਸ਼ਾਹ ਨੂੰ ਕਹਿੰਦਾ, ਮਹਾਰਾਜ, ਤੁਹਾਡਾ ਹਾਕਮ ਬਣ ਕੇ ਝੂਠ ਬੋਲ ਰਿਹਾ ਚੰਦੂ, ਇਹ ਮਾਲਾ ਇਹਦੇ ਘਰ ਹੀ ਹੈਗੀ ਆ। ਜਦ ਚੰਦੂ ਨੇ ਇਹ ਗੱਲ ਸੁਣੀ ਤੇ ਚੰਦੂ ਬਹੁਤ ਹੀ ਤੜਫਿਆ ਵੀ ਉਹਦਾ ਜੋ ਵੀ ਸੀ ਉਹ ਫੜਿਆ ਜਾਣ ਲੱਗਾ। ਉਸ ਸਮੇਂ ਦਾ ਹਾਲ ਆਪ ਜੀ ਦੇ ਚਰਨਾਂ ਵਿੱਚ ਬਿਆਨ ਕਰ ਰਹੇ ਹਾਂ।
ਝੂਠ ਨਾ ਮਾਰੇ ਸੱਚ ਨੂੰ, ਸੱਪ ਨਹੀਂ ਛੱਡਦੇ ਜ਼ਹਿਰ। ਕਰਦੇ ਤਰਸ ਜਲਾਲ ਨਹੀਂ, ਗੁਪਤ ਨਹੀਂ ਰਹਿੰਦੇ ਸ਼ਹਿਰ।
ਓ ਜੀ ਚੰਦੂ ਆਖੇ ਮਾਲਾ ਕਿਹੜੀ, ਐਵੇਂ ਊਚਾਂ ਲਾਉਂਦੇ। ਪਤਾ ਤੁਹਾਨੂੰ ਇਹ ਤਾਂ ਸਾਨੂੰ ਨਹੀਂ ਵੇਖਣਾ ਚਾਹੁੰਦੇ।
ਓ ਬਿਧੀ ਚੰਦ ਕਹੇ ਸੁਣੋ ਪਾਤਸ਼ਾਹ, ਇਸ ਨੂੰ ਆਪਣਾ ਡਰ ਜੇ। ਹਾਕਮ ਬਣ ਕੇ ਝੂਠ ਬੋਲਦਾ, ਮਾਲਾ ਇਸ ਦੇ ਘਰ ਜੇ।
ਪੰਜਵੇਂ ਗੁਰ ਨੂੰ ਦੇ ਤਸੀਹੇ, ਮੈਂ ਸਭ ਕਾਰੇ ਵੇਖੇ। ਇਹ ਦੋਸ਼ੀ ਜੇ ਤੁਹਾਨੂੰ ਐਵੇਂ ਪਾਉਂਦਾ ਰਿਹਾ ਭੁਲੇਖੇ।
ਕਰੇ ਜਨਾਨੀ ਵਾਂਗਰ ਗੱਲਾਂ, ਬਣਦਾ ਚੰਗਾ ਨਰ ਜੇ। ਹਾਕਮ ਬਣ ਕੇ ਝੂਠ ਬੋਲਦਾ, ਮਾਲਾ ਇਸ ਦੇ ਘਰ ਜੇ।
ਓ ਪਤਾ ਤੁਹਾਨੂੰ ਇਸ ਦੀ ਲੜਕੀ, ਪਤਾ ਤੁਹਾਨੂੰ ਇਸ ਦੀ ਲੜਕੀ ਹੈ ਸੀ ਗੁਰਾਂ ਨਾਲ ਮੰਗੀ। ਪੰਜਵੇਂ ਗੁਰ ਨੇ ਸਾਕ ਛੱਡਤਾ, ਇਹਦੇ ਦਿਲ ਨੂੰ ਤੰਗੀ।
ਓ ਸਾਡੇ ਸਤਿਗੁਰ ਵਰਗਾ ਪੁੱਛੋ ਕਿਹੜਾ ਲੱਭਿਆ ਵਰ ਜੇ। ਹਾਕਮ ਬਣ ਕੇ ਝੂਠ ਬੋਲਦਾ, ਮਾਲਾ ਇਸ ਦੇ ਘਰ ਜੇ।
ਇਸੇ ਗੱਲੋਂ ਇਸ ਨੇ ਹੈ ਸੀ ਸਤਿਗੁਰ ਲੋਹ ਤੇ ਸਾੜੇ। ਭੁੱਲ ਗਈਆਂ ਸਭ ਸਚਿਆਈਆਂ, ਸਭੇ ਸਾਧ ਦੇ ਧਾੜੇ।
ਸਾਰੀ ਦੁਨੀਆ ਲੁੱਟ ਲੁੱਟ ਕੇ ਲਏ ਖਜ਼ਾਨੇ ਭਰ ਜੇ। ਹਾਕਮ ਬਣ ਕੇ ਝੂਠ ਬੋਲਦਾ, ਮਾਲਾ ਇਸ ਦੇ ਘਰ ਜੇ।
ਓ ਬੰਦਾ ਭੇਜੋ ਪਤਾ ਲੱਗ ਜੂ, ਓ ਬੰਦਾ ਭੇਜੋ ਪਤਾ ਲੱਗ ਜੂ, ਇਹ ਸੱਚਾ ਤੇ ਝੂਠਾ। ਸਾਰੀ ਦੁਨੀਆ ਸਾਹਮਣੇ ਭੱਜੇ ਪੁੰਨ ਪਾਪ ਦਾ ਠੂਠਾ।
ਓ ਇਸ ਨੇ ਜੋ ਕਰੀਆਂ ਕਰਤੂਤਾਂ, ਜਾਣੇ ਜਾਈਏ ਮਰ ਜੇ। ਹਾਕਮ ਬਣ ਕੇ ਝੂਠ ਬੋਲਦਾ, ਮਾਲਾ ਇਸ ਦੇ ਘਰ ਜੇ।
ਓਏ ਚਲਾਕ ਚਲਾਕੀ ਕਰਦਾ, ਕਰਦਾ ਸਦਾ ਚਲਾਕੀ। ਛੇਵੇਂ ਸਤਿਗੁਰ ਨੂੰ ਮਰਾਉਣ ਇਸ ਨੇ ਰੱਖੀ ਬਾਕੀ।
ਓ ਜਦ ਵੇਖੇ ਸਚਿਆਈ ਹੋਣੀ, ਕਹਿੰਦੀ ਜਾਂਦੀ ਟਰ ਜੇ। ਹਾਕਮ ਬਣ ਕੇ ਝੂਠ ਬੋਲਦਾ, ਮਾਲਾ ਇਸ ਦੇ ਘਰ ਜੇ।
ਓ ਮਿਲਣਾ ਚਾਹੀਏ ਸਾਡਾ ਮੁਜਰਮ, ਉਹ ਮਿਲਣਾ ਚਾਹੀਏ ਸਾਡਾ ਮੁਜਰਮ, ਕਰਾਂ ਕਾਨੂੰਨੀ ਬਾਤਾਂ। ਪੰਜਵੇਂ ਸਤਿਗੁਰ ਦਿਆਂ ਕੁੜਮਾਂ ਨੂੰ ਦਈਏ ਭੇਜ ਸੁਗਾਤਾਂ।
ਉਹ ਸਾਰਾ ਲੇਖਾ ਨਿਬੜ ਜਾਵੇ, ਕਰ ਜਾਣਗੇ ਸਰ ਜੇ। ਹਾਕਮ ਬਣ ਕੇ ਝੂਠ ਬੋਲਦਾ, ਮਾਲਾ ਇਹਦੇ ਘਰ ਜੇ।
ਉਹ ਜੇ ਨਾ ਸਾਨੂੰ ਮਾਲਾ ਲੱਭੇ, ਉਹ ਜੇ ਨਾ ਸਾਨੂੰ ਮਾਲਾ ਲੱਭੇ, ਦੇਵਾਂਗੇ ਹਰਜਾਨਾ। ਪਰਖਣ ਬਦਲੇ ਸਾਧ ਮੂਹਰੇ ਦਿਲ ਸਾਡੇ ਨਰਜਾਨਾ।
ਉਹ ਖਾਲੀ ਕਰੀਏ ਜੋ ਪਾਪਾਂ ਦੇ ਗਏ ਸਮੁੰਦਰ ਭਰ ਜੇ। ਹਾਕਮ ਬਣ ਕੇ ਝੂਠ ਬੋਲਦਾ, ਮਾਲਾ ਇਸਦੇ ਘਰ ਜੇ।
ਉਹ ਘਾਬਰ ਕੇ ਫਿਰ ਚੰਦੂ ਬੋਲੇ, ਘਾਬਰ ਕੇ ਫਿਰ ਚੰਦੂ ਬੋਲੇ, ਰੰਗ ਉੱਡੇ ਦਿਲ ਕੰਬੇ। ਪਾਪੀ ਦਾ ਦਿਲ ਡੋਲ ਰਿਹਾ ਸੀ, ਸੋਚ ਖਿਆਲੋਂ ਲੰਬੇ।
ਉਹ ਸਾਰੇ ਲੋਕੀ ਆਖਣ ਲੱਗ ਪਏ, ਮਾਲਾ ਇਸਦੇ ਘਰ ਜੇ। ਹਾਕਮ ਬਣ ਕੇ ਝੂਠ ਬੋਲਦਾ, ਮਾਲਾ ਇਸਦੇ ਘਰ ਜੇ।
ਸਾਧ ਆਉਣ ਦਿਲ ਖਿੱਲੀ ਨਾ ਨਾਈ, ਸਾਧ ਆਉਣ ਦਿਲ ਖਿੱਲੀ ਦਾ ਨਹੀਂ, ਲਾਲ ਅੰਗਿਆਰੇ ਅੱਖਾਂ। ਗੁਰਮੁਖ ਸਿੰਘਾ ਆਖੀ ਜਾਵੇ, ਸਤਿਗੁਰ ਤੇਰੀਆਂ ਰੱਖਾਂ।
ਉਹ ਜੋਗੀ ਸਿੰਘਾ ਹੋਣੀ ਫਿਰਦੀ, ਲੱਭਦੇ ਹਾਣੀ ਵਰ ਜੇ। ਹਾਕਮ ਬਣ ਕੇ ਝੂਠ ਬੋਲਦਾ, ਮਾਲਾ ਇਹਦੇ ਘਰ ਜੇ।
ਹਾਕਮ ਬਣ ਕੇ ਝੂਠ ਬੋਲਦਾ, ਮਾਲਾ ਇਹਦੇ ਘਰ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।